ਥੋੜਾ ਨੀਵਾਂ ਹੋ ਜਾਏਗਾ, ਲੋਟੋ ਨੀਵਾਂ ਹੋ।
ਪੀਡੀਐਫਏ ਵੱਲੋਂ ਅੱਜ ਜੋ ਸਤਾਰ੍ਹਵਾਂ ਐਗਰੀਕਲਚਰ ਤੇ dairy axpo mela ਲਗਾਇਆ ਹੋਇਆ ਹੈਗਾ, ਸੋ ਇਹ ਬਹੁਤ ਹੀ ਜਿਹੜਾ ਬਹੁਤ ਵਧੀਆ ਜਿਹੜਾ ਪੀਡੀਐਫਏ ਦਾ ਉਪਰਾਲਾ ਹੈਗਾ। ਪਿਛਲੇ ਸਤਾਰਾਂ ਸਾਲਾਂ ਤੋਂ ਇਹ ਕਰਦੇ ਆ ਰਹੇ ਨੇਗੇ। ਇਹਦੇ ਨਾਲ ਜਿਹੜੇ ਪੰਜਾਬ ਦੇ dairy farmers ਨੇਗੇ, ਇਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਹੈਗਾ ਹੁਲਾਰਾ ਮਿਲਿਆ ਹੈਗਾ ਡੇਅਰੀ ਇੰਡਸਟਰੀ ਨੂੰ। ਤੇ ਇੱਥੇ ਅੱਜ ਵੱਖ-ਵੱਖ ਜਿਹੜੀਆਂ ਕੰਪਨੀਆਂ ਨੇਗੀਆਂ, ਉਹਨਾਂ ਵੱਲੋਂ ਆਪਣੇ ਸਟਾਲ ਲਗਾਏ ਗਏ ਨੇਗੇ, ਜਿਨ੍ਹਾਂ 'ਤੇ ਅਸੀਂ ਵਿਜ਼ਿਟ ਕਰਕੇ ਦੇਖਿਆ। ਡੇਅਰੀ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਮੈਕਨਾਈਜੇਸ਼ਨ ਹੈਗੀ ਆ, ਉਹ ਹੋ ਰਹੀ ਹੈਗੀ। ਇਸ ਨੂੰ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਤੇ ਵੱਖ-ਵੱਖ ਜਿਹੜੇ farmers ਨੇ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਪਿੰਡਾਂ ਤੋਂ ਆਏ ਨੇਗੇ, ਆਪਣੇ ਆਪਣੇ ਐਨੀਮਲਸ ਜਿਹੜੇ ਹੈਗੇ ਆ, ਉਹਨਾਂ ਨੂੰ ਕੰਪੀਟੀਸ਼ਨ ਲਈ ਲੈ ਕੇ ਆਏ ਹੈਗੇ। ਉਹਨਾਂ ਐਨੀਮਲ ਦਾ ਜਿਹੜਾ ਬਰੀਡਸ ਦਾ ਕੰਪੀਟੀਸ਼ਨ ਹੋ ਰਿਹਾ ਹੈਗਾ, ਮਿਲਕਿੰਗ ਦਾ ਕੰਪੀਟੀਸ਼ਨ ਹੋ ਰਿਹਾ ਹੈਗਾ, ਜਿਹਦੇ ਨਾਲ ਜਿਹੜੀ ਹੈਗੀ ਆ ਸਾਡੀ ਡੇਅਰੀ ਇੰਡਸਟਰੀ ਹੈ, ਇਹਨੂੰ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਹੁਲਾਰਾ ਮਿਲ ਰਿਹਾ ਹੈਗਾ ਤੇ ਇਹ ਅੱਗੇ ਅੱਗੇ ਵਧ ਰਹੀ ਹੈ। ਇਹ ਵੇਰਕਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਇੱਕ ਜਿਹੜੀ ਹੈਗਾ ਲੀਡਿੰਗ ਜਿਹੜਾ ਮਾਰਕੀਟ ਲੀਡਰ ਹੈਗਾ, ਤੇ ਅਸੀਂ ਬਾਕੀ ਵੀ ਜੋ ਪ੍ਰਾਈਵੇਟ ਅਦਾਰੇ ਹੈਗੇ ਆ, ਉਹ ਵੀ ਮਿਲਕ ਪ੍ਰੋਕਿਉਰ ਕਰਦੇ ਆ। ਵੇਰਕਾ ਵੱਲੋਂ ਹਮੇਸ਼ਾ ਹੀ ਜਿਹੜੇ farmers ਨੇ, ਇਹਨਾਂ ਨੂੰ ਰਿਮਿਊਨਰੇਟਿਵ ਪ੍ਰਾਈਸ ਦਿੱਤਾ ਜਾਂਦਾ ਹੈਗਾ ਤੇ ਬਾਕੀ ਸਾਰੇ ਜਿਹੜੇ ਪ੍ਰਾਈਵੇਟ ਪਲੇਅਰਸ ਹੈਗੇ, ਉਹਨਾਂ ਨਾਲੋਂ ਜ਼ਿਆਦਾ ਪ੍ਰਾਈਸ ਦਿੱਤਾ ਜਾਂਦਾ ਹੈਗਾ, ਕਿਉਂਕਿ ਵੇਰਕਾ ਤੇ ਫਾਰਮਰ ਦਾ ਹੈ ਹੀ ਆਪਣਾ ਅਦਾਰਾ। ਇਸ ਲਈ ਯਾਨੀ ਕਿ farmers ਨੂੰ ਜਿਹੜਾ ਹੈਗਾ ਬਹੁਤ ਹੀ ਅੱਛਾ ਜਿਹੜਾ ਪ੍ਰਾਈਸ ਦਿੱਤਾ ਜਾਂਦਾ ਉਹਨਾਂ ਦੇ ਮਿਲਕ ਪ੍ਰੋਡਿਊਸ ਦਾ।
ਹਾਂ ਸਰ, ਜੋ ਵੇਰਕਾ ਦੁੱਧ ਤੋਂ ਕੰਪਨੀ ਦਾ ਆ ਰਿਹਾ, ਜੋ ਜਗ੍ਹਾ ਜਗ੍ਹਾ ਜੋ ਸਟਾਲ ਲਾ ਕੇ ਸ਼ਾਮ ਦੇ ਟਾਈਮ ਦੁੱਧ ਵੇਚਦੇ ਹੈਗੇ ਆ, ਉਹਦਾ ਕਸਟਮਰ ਨੂੰ ਕਿਵੇਂ ਪਤਾ ਸਰ ਲੱਗੂਗਾ ਵੀ ਉਹ ਸਹੀ ਦੁੱਧ ਦੇ ਰਹੇ ਆ, ਜੋ ਕਸਟਮਰ ਦੁੱਧ ਲੈਣ ਆਉਂਦਾ ਹੈਗਾ?
ਨਹੀਂ, ਮੈਂ ਤੁਹਾਡਾ ਕੁਐਸਚਨ ਨਹੀਂ ਸਮਝਿਆ।
ਜਿਹੜਾ ਕੋ- ਦੁੱਧ ਵਿਕ ਰਿਹਾ ਜੀ jagraon ਸ਼ਹਿਰ ਦੇ ਵਿੱਚ, ਸਟਾਲ ਲੱਗੇ ਹੋਏ, ਨਕਲੀ ਦੁੱਧ ਵਿਕ ਰਿਹਾ ਚਾਲੀ ਰੁਪਏ ਕਿਲੋ।
ਖੁੱਲੇ ਖੁੱਲੇ ਦੁੱਧ ਜੀ।
ਇਹ ਦੇਖੋ, ਜਿਹੜਾ ਹੈਗਾ ਅਸੀਂ ਵੇਰਕਾ ਜਿਹੜਾ ਅਸੀਂ ਆਪਣਾ ਦੁੱਧ, ਵੇਰਕਾ ਦਾ ਜਿਹੜਾ ਹੈਗਾ ਇੱਕ ਆਪਣਾ ਪ੍ਰੋਡਕਟ ਹੈਗਾ, ਉਹਨੂੰ ਆਪਣਾ ਵੇਚਦੇ ਆਂਗੇ। ਆਪਣੇ ਸਾਡੇ ਪੈਕਡ ਹੁੰਦਾ ਸਾਡੇ ਵੇਰਕਾ ਦੇ, ਜਿਹਦੇ ਉੱਤੇ ਪੈਕਟ ਦੇ ਉੱਪਰ ਲਿਖਿਆ ਹੁੰਦਾ। ਜਿਹੜਾ ਪ੍ਰਾਈਵੇਟ ਲੋਕੀ ਦੁੱਧ ਵੇਚ ਰਿਹਾ, ਉਹਦੇ ਰਿਗਾਰਡਿੰਗ ਤਾਂ ਤੁਸੀਂ ਸਿਹਤ ਵਿਭਾਗ ਨਾਲ ਟਾਈ ਅਪ ਕਰ ਸਕਦੇ ਹੋ, ਉਹਨਾਂ ਦੇ ਉੱਪਰ ਸਾਡਾ ਕੋਈ ਕੰਟਰੋਲ ਨਹੀਂ ਹੈਗਾ।
ਆ ਸਰ, ਵੇਰਕਾ ਜੋ ਦੁੱਧ ਆਉਂਦਾ ਹੈਗਾ, ਜੋ ਪਲਾਸਟਿਕ ਦੇ ਪੋਲੀਥੀਨ ਦੇ ਵਿੱਚ ਆ ਰਿਹਾ ਵਾ, ਪੋਲੀਥੀਨ ਵੈਸੇ ਹੀ ਬੈਨ ਹੈਗਾ, ਕਿਉਂ ਸਰ ਪੈਕ ਆ ਰਿਹਾ?
ਹਾਂਜੀ ਹਾਂਜੀ ਇਹ ਦੇਖੋ, ਵਰਲਡ ਵਾਈਡ ਹੈਗਾ ਇਹ। ਜੇ ਅਸੀਂ ਇੱਕ ਇਹ ਇੱਕ ਪੈਰਿਸ਼ੇਬਲ ਆਈਟਮ ਹੈਗੀ ਹੈ, ਜੇ ਇਹਨੂੰ ਅਸੀਂ ਪ੍ਰੋਸੈਸ ਕਰਕੇ ਪ੍ਰੋਪਰਲੀ ਪੈਕ ਨਹੀਂ ਕਰਾਂਗੇ ਤਾਂ ਇਹ ਸ਼ਾਮ ਨੂੰ ਅਗਲੇ ਦਿਨ ਇਹ ਖਰਾਬ ਹੋ ਜਾਏਗਾ। ਇਸ ਕਰਕੇ ਇਹਦੀ ਪੈਕਿੰਗ ਕਰਨੀ ਤਾਂ ਜ਼ਰੂਰੀ ਹੈ।
ਫੂਡ ਗ੍ਰੇਡ ਹੁੰਦਾ।